ਤੁਸੀਂ ਦੇਖ ਰਹੇ ਹੋ charcha tv. ਅੱਜ ਮੈਂ ਤੁਹਾਡੀ ਮੁਲਾਕਾਤ ਇੱਕ ਅਜਿਹੀ ਲੇਡੀ ਦੇ ਨਾਲ ਕਰਵਾਉਣ ਜਾ ਰਹੀ ਹਾਂ ਜੋ ਕਿ ਸਾਰਾ ਖਾਣਾ ਘਰੋਂ ਬਣਾ ਕੇ ਲਿਆਉਂਦੇ ਨੇ। ਇੱਥੇ ਆ ਕੇ ਉਹਨਾਂ ਦੇ ਵੱਲੋਂ ਆਪਣੀ ਫੂਡ ਕਾਰਟ ਲਗਾਈ ਜਾਂਦੀ ਹੈ। ਫੂਡ ਕਾਰਟ ਸਭ ਤੋਂ ਪਹਿਲਾਂ ਮੈਂ ਜ਼ਰੂਰ ਚਾਹਾਂਗੀ ਅਸੀਂ ਤੁਹਾਨੂੰ ਦਿਖਾਈਏ ਕਿ ਸਕੂਟਰ ਦੇ ਉੱਪਰ ਸਾਰਾ ਸੈਟਅਪ ਉਹਨਾਂ ਨੇ ਕੀਤਾ ਹੋਇਆ ਹੈ।
ਸੁਪਰਵਾਈਜ਼ਰ ਸੀਗੀ ਮੈਂ ਹੋਜ਼ਰੀ ਲਾਈਨ ਦੇ ਵਿੱਚ, ਤੇ ਐਕਚੁਅਲੀ ਉੱਥੇ ਫਿਰ ਟਾਈਮਿੰਗ ਦੀ ਥੋੜ੍ਹੀ ਪ੍ਰੋਬਲਮ ਹੋ ਜਾਂਦੀ ਸੀ, ਰਾਤ ਦੇ 8, 9, 9 ਵੀ ਵੱਜ ਜਾਂਦੇ ਸੀਗੇ। ਹੁਣ ਇਹਦੇ ਵਿੱਚ ਮੈਨੂੰ ਇਹ ਫੈਸਿਲਿਟੀ ਹੈਗੀ ਹੈ ਕਿ ਮੈਂ ਆਪਣਾ ਕੰਮ ਸਵੇਰੇ ਉੱਠਦੀ ਹਾਂ ਮੋਰਨਿੰਗ 6 ਵਜੇ ਅਤੇ ਸ਼ਾਮ ਨੂੰ ਮੈਂ ਆਪਣਾ 5 ਵਜੇ ਆਪਣਾ ਕੰਮ ਕੁਮ ਕਰਕੇ ਐਂਡ ਫਰੀ ਹੋ ਜਾਂਦੀ ਹਾਂ ਪੂਰਾ। ਫਿਰ ਆਪਣਾ ਕੰਮ ਆਪਣਾ ਹੀ ਹੈ, ਫਿਰ ਆਪਾਂ ਕਿਸੇ ਦੀ ਜੋਬ ਕਰਨੀ ਫਿਰ ਜ਼ਿਆਦਾ ਔਖਾ ਹੋ ਜਾਂਦਾ ਵਾ।
ਇਸ ਤਰੀਕੇ ਤੁਸੀਂ ਖੁਦ ਇਹਨੂੰ ਚਲਾ ਕੇ ਇੱਥੇ ਲੈ ਕੇ ਆਉਂਦੇ ਹੋ?
ਨਹੀਂ, ਮੈਂ ਨਹੀਂ ਚਲਾ ਸਕਦੀ ਐਕਚੁਅਲੀ, ਮੈਂ ਤਾਂ ਇਕੱਲੀ ਐਕਟਿਵਾ ਹੀ ਚਲਾ ਸਕਦੀ ਹਾਂ, ਪਰ ਮੇਰੇ ਹਸਬੈਂਡ ਮੈਨੂੰ ਲੈ ਕੇ ਵੀ ਆਉਂਦੇ ਨੇ, ਛੱਡ ਕੇ ਵੀ ਆਉਂਦੇ ਨੇ। ਬਾਕੀ ਮੇਰੇ ਹਸਬੈਂਡ ਨੇ ਹੀ ਸਾਰਾ ਸੈਟਅਪ ਤਿਆਰ ਕੀਤਾ। ਜਦ ਮੈਂ ਜੋਬ ਹੀ ਕਰ ਰਹੀ ਸੀ, ਮੈਂ ਉਦੋਂ ਹੀ ਸੋਚਿਆ ਹੋਇਆ ਸੀਗਾ ਕਿ ਮੈਂ ਜ਼ਰੂਰ ਆਪਣਾ ਕੰਮ ਕਰੂੰਗੀ, ਕੋਈ ਨਾ ਕੋਈ ਕਰੂੰਗੀ। ਅਤੇ ਮੈਨੂੰ ਸ਼ੌਕ ਸੀਗਾ ਖਾਣਾ ਵਾਣਾ ਬਣਾਉਣ ਦਾ। ਮੇਰੇ ਵੱਡੇ ਸਿਸਟਰ ਇਨ ਲੋ ਹੈਗੇ ਨੇ, ਕੈਨੇਡਾ 'ਚ ਰਹਿੰਦੇ ਨੇ, ਉਹਨਾਂ ਨੇ ਵੀ ਮੇਰਾ ਬਹੁਤ ਸਾਥ ਦਿੱਤਾ ਹੈ। ਮੈਂ ਤਾਂ ਬਹੁਤ ਮਨਾ ਕਰਦੀ ਸੀ, ਮੈਂ ਕਿਹਾ ਮੇਰੇ ਤੋਂ ਨਹੀਂ ਦੀਦੀ ਹੋਣਾ, ਅਤੇ ਕਹਿੰਦੇ ਨਹੀਂ ਨਹੀਂ, ਕਹਿੰਦੇ ਅੱਜ ਕੱਲ੍ਹ ਲੜਕੀਆਂ ਵੀ ਕਰਦੀਆਂ, ਤੂੰ ਕਿਉਂ ਨਹੀਂ ਕਰਨਾ ਹੈਗਾ। ਮੈਂ ਕੋਈ ਉਹ ਨਹੀਂ ਰੱਖਿਆ ਹੈਗਾ ਕਿ ਮਤਲਬ ਕਿ ਆਪਾਂ ਅੱਜ ਜੇ ਵੈਜੀਟੇਬਲਸ ਮਹਿੰਗੀਆਂ ਨੇ ਤਾਂ ਆਪਾਂ ਨਹੀਂ ਪਾਉਣੀਆਂ, ਇਸ ਤਰ੍ਹਾਂ ਦਾ ਕੁਛ ਨਹੀਂ। ਮਸਾਲੇ ਵਾਲਾ ਮੇਰੇ ਕੋਲ ਕੋਈ ਕੰਮ ਨਹੀਂ ਆ, ਮੇਰੇ ਕੋਲ ਸਾਰਾ ਵੈਜੀਟੇਬਲ ਦਾ ਕੰਮ। ਮੈਂ ਜਿੰਨੇ ਵੀ ਮੇਰੇ ਕੋਲ ਗਾਹਕ ਆਉਣ, ਉਹ ਇਹੀ ਗੱਲ ਕਹਿੰਦੇ ਨੇ, ਮੈਡਮ ਅਸੀਂ ਕਦੀ ਤੁਹਾਡਾ ਖਾਣਾ ਖਾ ਕੇ ਬਿਮਾਰ ਨਹੀਂ ਹੋਏ।
ਇਹ ਸਾਰੇ ਖਾਣੇ ਦੇ ਜਿਹੜੇ ਸਟਾਲ ਨੇ ਉਹਨਾਂ ਨੇ ਉਸ ਦੇ ਉੱਪਰ ਹੀ ਰੱਖੇ ਹੋਏ ਨੇ। ਇਹ ਸਕੂਟਰ ਦੇ ਉੱਪਰ ਹੀ ਸਾਰਾ ਕੁਝ ਉਹ ਸੇਲ ਕਰਦੇ ਨੇ। ਪਹਿਲਾਂ ਜੌਬ ਕਰਦੇ ਸੀ, ਫਿਰ ਉਹਨਾਂ ਦੇ ਵੱਲੋਂ ਆਪਣਾ ਕੰਮ ਦੀ ਸ਼ੁਰੂਆਤ ਕੀਤੀ ਹੈ। ਤੇ ਮੇਰੇ ਨਾਲ ਹਰਜੀਤ ਕੌਰ ਵੀ ਮੌਜੂਦ ਹੈਗੇ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਕਿਵੇਂ ਉਹਨਾਂ ਦੀ ਜਰਨੀ ਰਹੀ ਹੈ, ਇੱਥੇ ਕਿੱਦਾਂ ਉਹਨਾਂ ਦੇ ਵੱਲੋਂ ਫੂਡ ਸੈਟਅਪ ਕਰਨ ਦੀ ਸ਼ੁਰੂਆਤ ਕੀਤੀ ਹੈ। ਤਾਂ ਮੇਰੇ ਨਾਲ ਹਰਜੀਤ ਮੌਜੂਦ ਨੇ। ਮੈਮ, ਤੁਹਾਡਾ ਇਸ ਪ੍ਰੋਗਰਾਮ 'ਚ ਬਹੁਤ-ਬਹੁਤ ਸਵਾਗਤ ਹੈ।
ਹਾਂਜੀ ਮੈਮ।
ਮੈਮ, ਸਭ ਤੋਂ ਪਹਿਲਾਂ ਤੇ ਆਪਾਂ ਮੈਨਿਊ ਜਾਣ ਲੈਂਦੇ ਹਾਂ ਕਿ ਕੀ ਕੁਝ ਰੱਖਦੇ ਹੋ ਤੁਸੀਂ ਇੱਥੇ।
ਮੈਮ, ਸਾਡੇ ਕੋਲ ਰਾਜਮਾਂਹ ਚਾਵਲ, ਕੜੀ ਚਾਵਲ ਹੁੰਦੇ ਆ ਅਤੇ ਇੱਕ ਸਬਜ਼ੀ ਰੋਜ਼ ਚੇਂਜ ਹੁੰਦੀ ਹੈ, ਜਿਹਦੇ ਵਿੱਚ ਰੋਜ਼ ਕਦੀ ਕੜੀ ਮਟਰ ਪਨੀਰ ਹੁੰਦਾ ਹੈ, ਪਾਲਕ ਪਨੀਰ ਹੁੰਦਾ ਹੈ, ਜਾਂ ਫਿਰ ਚਨਾ ਮਸਾਲਾ ਹੁੰਦਾ ਅਤੇ ਚਪਾਤੀ ਹੁੰਦੀ ਹੈ, ਲੱਸੀ ਹੁੰਦੀ ਹੈ।
ਇੱਕ ਸਬਜ਼ੀ ਰੋਜ਼ ਸਾਡੀ ਚੇਂਜ ਹੁੰਦੀ ਹੈ, ਰਾਜਮਾਂਹ ਚਾਵਲ, ਕੜੀ ਚਾਵਲ ਹੁੰਦੇ ਆ। ਹਾਂਜੀ।
ਅੱਛਾ, ਮੈਂ ਨਾ ਜਦੋਂ ਇੱਥੋਂ ਲੰਘ ਰਹੇ ਸੀ ਨਾ, ਸਾਡਾ ਧਿਆਨ ਸਭ ਤੋਂ ਪਹਿਲਾਂ ਇਸ ਫੂਡ ਕਾਰਟ ਤੇ ਪਿਆ। ਥੋੜ੍ਹਾ ਡਿਫਰੈਂਟ ਜਿਹੀ ਹੈ, ਕਿਵੇਂ ਸੋਚਿਆ ਕਿ ਇੱਕ ਐਕਟਿਵਾ ਦੇ ਪਿੱਛੇ ਸਾਰਾ ਸੈਟਅਪ ਲਗਾ ਲਿਆ ਜਾਵੇ?
ਹਾਂਜੀ, ਕਿਉਂਕਿ ਐਕਚੁਅਲੀ ਮੈਂ ਪਹਿਲਾਂ ਜੋਬ ਕਰਦੀ ਸੀਗੀ। ਹਾਂਜੀ, ਪਹਿਲਾਂ ਮੈਂ ਮਤਲਬ ਕਿ ਸੁਪਰਵਾਈਜ਼ਰ ਸੀਗੀ ਮੈਂ, ਤੇ ਫਿਰ ਉਸ ਤੋਂ ਬਾਅਦ ਫਿਰ ਸੁਪਰਵਾਈਜ਼ਰ ਸੀਗੀ ਮੈਂ ਹੋਜ਼ਰੀ ਲਾਈਨ ਦੇ ਵਿੱਚ, ਤੇ ਐਕਚੁਅਲੀ ਉੱਥੇ ਫਿਰ ਟਾਈਮਿੰਗ ਦੀ ਥੋੜ੍ਹੀ ਪ੍ਰੋਬਲਮ ਹੋ ਜਾਂਦੀ ਸੀ, ਰਾਤ ਦੇ 8, 9, 9 ਵੀ ਵੱਜ ਜਾਂਦੇ ਸੀਗੇ। ਹੁਣ ਇਹਦੇ ਵਿੱਚ ਮੈਨੂੰ ਇਹ ਫੈਸਿਲਿਟੀ ਹੈਗੀ ਹੈ ਕਿ ਮੈਂ ਆਪਣਾ ਕੰਮ ਸਵੇਰੇ ਉੱਠਦੀ ਹਾਂ ਮੋਰਨਿੰਗ 6 ਵਜੇ ਤੇ ਸ਼ਾਮ ਨੂੰ ਮੈਂ ਆਪਣਾ 5 ਵਜੇ ਆਪਣਾ ਕੰਮ ਕੁਮ ਕਰਕੇ ਐਂਡ ਫ੍ਰੀ ਹੋ ਜਾਂਦੀ ਹਾਂ ਪੂਰਾ। ਫਿਰ ਆਪਣਾ ਕੰਮ ਆਪਣਾ ਹੀ ਹੈ, ਫਿਰ ਆਪਾਂ ਕਿਸੇ ਦੇ ਜੋਬ ਕਰਨੀ ਫਿਰ ਜ਼ਿਆਦਾ ਔਖਾ ਹੋ ਜਾਂਦਾ ਵਾ। ਹਾਂਜੀ।
ਅੱਛਾ, ਫੂਡ ਮੈਂ ਇਹ ਸੈਟਅਪ ਬਾਰੇ ਵੀ ਜ਼ਰੂਰ ਜਾਣਨਾ ਚਾਹਾਂਗੀ। ਇਹ ਸੈਟਅਪ ਦਾ ਕਿੰਨਾ ਕੁ ਖਰਚਾ ਆਉਂਦਾ ਹੈ ਤਾਂ ਕਿਸ ਤਰੀਕੇ ਤੁਸੀਂ ਖੁਦ ਇਹਨੂੰ ਚਲਾ ਕੇ ਇੱਥੇ ਲੈ ਕੇ ਆਉਂਦੇ ਹੋ?
ਨਹੀਂ, ਮੈਂ ਨਹੀਂ ਚਲਾ ਸਕਦੀ ਐਕਚੁਅਲੀ, ਮੈਂ ਤਾਂ ਇਕੱਲੀ ਐਕਟਿਵਾ ਹੀ ਚਲਾ ਸਕਦੀ ਹਾਂ, ਪਰ ਮੇਰੇ ਹਸਬੈਂਡ ਮੈਨੂੰ ਲੈ ਕੇ ਵੀ ਆਉਂਦੇ ਨੇ, ਛੱਡ ਕੇ ਵੀ ਆਉਂਦੇ ਨੇ। ਬਾਕੀ ਮੇਰੇ ਹਸਬੈਂਡ ਨੇ ਹੀ ਸਾਰਾ ਸੈਟਅਪ ਤਿਆਰ ਕੀਤਾ। ਹਾਂਜੀ, ਉਹਨਾਂ ਨੇ ਕੀਤਾ। ਹਾਂਜੀ।
ਅੱਛਾ, ਇਹਦੇ ਚਾਰजेस ਕੀ ਰੱਖੇ ਹੋਏ ਆ ਸਾਰੇ ਫੂਡ ਦੇ ਤੁਸੀਂ?
ਸਾਰਾ ਫੂਡ ਦੇ ਸਾਰੇ 30 ਰੁਪੀਸ ਦੀ ਹਾਫ ਹੈ, 50 ਦਾ ਫੁੱਲ ਹੈ। ਰਾਜਮਾਂਹ ਚਾਵਲ, ਕੜੀ ਚਾਵਲ। ਜੇ ਤੁਸੀਂ ਖਾਣਾ ਖਾਣਾ ਆ ਤੇ ਉਹਦੇ ਵਿੱਚ ਤਿੰਨ ਫੁਲਕੇ, ਥੋੜ੍ਹੇ ਜਿਹੇ ਚਾਵਲ, ਨਾਲ ਦੋ ਸਬਜ਼ੀ ਜਿਹੜੀ ਮਰਜ਼ੀ ਲੈ ਸਕਦੇ ਹੋ, ਉਹ 60 ਰੁਪਏ ਪਲੇਟ ਹੈ। 10 ਰੁਪਏ ਦਾ ਨਾਲ ਲੱਸੀ ਦਾ ਗਲਾਸ। ਹਾਂਜੀ।
ਅੱਛਾ, ਜਿੱਦਾਂ ਤੁਸੀਂ ਮੈਨੂੰ ਕਿਹਾ ਕਿ ਤੁਸੀਂ ਪਹਿਲਾਂ ਜੌਬ ਕਰਦੇ ਸੀਗੇ, ਤਾਂ ਆਖਰ ਕੀ ਕਾਰਨ ਰਹੇ ਕਿ ਮਤਲਬ ਤੁਸੀਂ ਕਿੱਦਾਂ ਸੋਚਿਆ ਕਿ ਹਾਂ ਨਹੀਂ, ਮਤਲਬ ਜਿੱਦਾਂ ਤੁਸੀਂ ਸਡਨਲੀ ਸੋਚਿਆ ਜਾਂ ਕਾਫੀ ਦੇਰ ਤੋਂ ਮਨ ਦੇ ਵਿੱਚ ਚੱਲ ਰਿਹਾ ਸੀ ਕਿ ਹਾਂ?
ਨਹੀਂ, ਪਹਿਲੀ ਤੋਂ ਹੀ ਸੋਚ ਰਹੀ ਸੀਗੀ ਮੈਂ, ਜਦ ਮੈਂ ਜੋਬ ਹੀ ਕਰ ਰਹੀ ਸੀ, ਮੈਂ ਉਦੋਂ ਹੀ ਸੋਚਿਆ ਹੋਇਆ ਸੀਗਾ ਕਿ ਮੈਂ ਜ਼ਰੂਰ ਆਪਣਾ ਕੰਮ ਕਰੂੰਗੀ, ਕੋਈ ਨਾ ਕੋਈ ਕਰੂੰਗੀ। ਤੇ ਮੈਨੂੰ ਸ਼ੌਕ ਸੀਗਾ ਖਾਣਾ ਵਾਣਾ ਬਣਾਉਣ ਦਾ, ਤੇ ਮੈਂ ਕਿਹਾ ਫਿਰ ਮੈਂ ਆਪਣਾ ਹੀ ਦੇਖਦੀ ਹਾਂ। ਫਿਰ ਅੱਜ ਇੱਥੇ ਲੋਕਾਂ ਨੇ ਬਹੁਤ ਪਿਆਰ ਕੀਤਾ, ਸਾਰੇ ਬਹੁਤ ਅੱਛੇ ਨੇ, ਜਿੰਨੇ ਵੀ ਬੈਂਕ ਦੇ ਨੇ ਸਾਰੇ ਇੱਥੋਂ ਹੀ ਖਾਣਾ ਖਾਣ ਆਉਂਦੇ ਆ। ਹਾਂਜੀ।
ਅੱਛਾ, ਜਿੱਦਾਂ ਤੁਸੀਂ ਆਪਣੇ ਬੱਚਿਆਂ ਨੂੰ ਕਿਹਾ ਜਾਂ ਫਿਰ ਤੁਹਾਡੇ ਬੱਚਾ ਵੀ ਥੋੜ੍ਹੇ ਮਤਲਬ ਕਾਫੀ ਵੱਡੇ ਨੇ, ਹੈ ਨਾ, ਤੁਹਾਡੇ ਹਸਬੈਂਡ ਨੂੰ ਤੁਸੀਂ ਕਿਹਾ, ਉਹਨਾਂ ਦਾ ਰਿਐਕਸ਼ਨ ਕੀ ਸੀ ਜਦੋਂ ਤੁਸੀਂ ਕਿਹਾ ਕਿ ਮੈਂ ਇੱਕ ਫੂਡ ਕਾਰਟ ਲਗਾਉਣਾ ਚਾਹੁੰਦੀ ਹਾਂ?
ਉਹਨਾਂ ਨੇ ਵੀ ਮੇਰਾ ਸਾਥ ਦਿੱਤਾ ਪੂਰਾ, ਉਹਨਾਂ ਨੇ ਮੇਰਾ ਸਾਥ ਦਿੱਤਾ। ਮੇਰੇ ਵੱਡੇ ਸਿਸਟਰ ਇਨ ਲੋ ਹੈਗੇ ਨੇ, ਕੈਨੇਡਾ 'ਚ ਰਹਿੰਦੇ ਨੇ, ਉਹਨਾਂ ਨੇ ਵੀ ਮੇਰਾ ਬਹੁਤ ਸਾਥ ਦਿੱਤਾ। ਮੈਂ ਤਾਂ ਬਹੁਤ ਮਨਾ ਕਰਦੀ ਸੀ, ਮੈਂ ਕਿਹਾ ਮੇਰੇ ਤੋਂ ਨਹੀਂ ਦੀਦੀ ਹੋਣਾ, ਤੇ ਕਹਿੰਦੇ ਨਹੀਂ ਨਹੀਂ, ਕਹਿੰਦੇ ਅੱਜ ਕੱਲ੍ਹ ਲੜਕੀਆਂ ਵੀ ਕਰਦੀਆਂ, ਤੂੰ ਕਿਉਂ ਨਹੀਂ ਕਰਨਾ ਹੈਗਾ, ਕਹਿੰਦੇ ਤੂੰ ਕਰਕੇ ਤਾਂ ਦੇਖ, ਸਟਾਰਟ ਤੋਂ ਕਰਕੇ ਦੇਖ। ਫਿਰ ਮੈਂ ਉਹਨਾਂ ਦੇ ਵੀ ਕਹਿਣ 'ਤੇ ਮੈਂ ਕਿਹਾ ਚਲੋ ਦੀਦੀ ਦੇਖ ਲੈਂਦੇ ਹਾਂ, ਹੈ ਨਾ। ਤੇ ਫਿਰ ਮੈਂ ਸਟਾਰਟ ਕੀਤਾ, ਪਰ ਰਿਸਪੋਂਸ ਅੱਛਾ ਹੈ।
ਅੱਛਾ, ਜਿੱਦਾਂ ਤੁਹਾਡੇ ਰਿਸ਼ਤੇਦਾਰ ਵਿਦੇਸ਼ ਦੇ ਵਿੱਚ ਸੀਗੇ ਨਾ, ਕਦੇ ਤੁਹਾਡੇ ਮਨ 'ਚ ਨਹੀਂ ਆਇਆ ਕਿ ਮੈਂ ਵੀ ਵਿਦੇਸ਼ ਚਲ ਜਾਂ, ਲਾਈਫ ਸੈੱਟ ਹੋ ਜਾਏਗੀ?
ਨਹੀਂ, ਐਸਾ ਤਾਂ ਕੁਛ ਵੀ ਨਹੀਂ ਹੈ, ਅਸੀਂ ਸ਼ੁਰੂ ਤੋਂ ਇੱਥੇ ਹੀ ਰਹਿੰਦੇ ਹਾਂ। ਕੱਲ੍ਹ ਨੂੰ ਦੇਖੋ ਜੇ ਬੇਟਾ ਜਾਏਗਾ ਠੀਕ ਹੈ, ਬਾਕੀ ਸਾਡੇ ਸਿਸਟਰਸ ਇਨ ਲੋ ਵਗੈਰਾ ਉੱਥੇ ਨੇ, ਸਾਰੇ ਸੈੱਟ ਨੇ, ਵਧੀਆ ਨੇ, ਵੈਲਫੇਅਰ ਨੇ, ਅੱਛੇ ਨੇ। ਹਾਂਜੀ।
ਅੱਛਾ, ਕਦੇ ਜਿੱਦਾਂ ਤੁਸੀਂ ਕਹਿ ਰਹੇ ਹੋ ਤੁਹਾਡੇ ਰਿਸ਼ਤੇਦਾਰਾਂ ਨੇ ਵੀ ਸਪੋਰਟ ਕੀਤੀ, ਪਰ ਕਈ ਨਾ ਕਿਤੇ ਨਾ ਕਿਤੇ ਆਪਾਂ ਦੇਖਦੇ ਹੁੰਦੇ ਕਿਤੇ ਨਾ ਕਿਤੇ ਨਾ ਕੋਈ ਤਾਨਾ ਵੀ ਮਾਰ ਜਾਂਦਾ ਹੈ ਕਿ ਤੁਸੀਂ ਜੌਬ ਬਹੁਤ ਸੋਹਣੀ ਕਰਦੇ ਸੀਗੇ।
ਨਹੀਂ, ਮੈਨੂੰ ਕਿਸੇ ਨੇ ਇਸ ਤਰ੍ਹਾਂ ਦਾ ਕੁਛ ਨਹੀਂ ਕਿਹਾ। ਮੇਰੇ ਸਾਰੇ ਹੀ ਰਿਸ਼ਤੇਦਾਰ, ਮੇਰੇ ਚਾਚਾ ਜੀ ਹੈਗੇ ਨੇ, ਮੇਰੇ ਫਾਦਰ ਦੇ, ਉਹ ਸੋਰੀ, ਮੇਰੇ ਹਸਬੈਂਡ ਦੇ ਚਾਚਾ ਜੀ ਨੇ, ਸਾਰਿਆਂ ਨੇ ਅੱਛਾ ਹੀ ਕਿਹਾ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਸਾਰੇ ਚਾਚਾ ਜੀ ਨੇ, ਭੂਆ ਜੀ ਨੇ, ਮਤਲਬ ਸਾਰੇ ਨੇ, ਮੇਰੇ ਸਿਸਟਰ ਨੇ ਵੱਡੇ ਯਮੁਨਾ ਨਗਰ ਰਹਿੰਦੇ ਆ, ਉਹਨਾਂ ਕਿਹਾ ਨਹੀਂ ਤੂੰ ਸ਼ੁਰੂ ਕਰ, ਹੋ ਜਾਏਗਾ। ਮੈਂ ਪਹਿਲਾਂ ਬਹੁਤ ਡਰਦੀ ਸੀ, ਮੈਂ ਕਿਹਾ ਨਹੀਂ, ਇੰਨਾ ਪੈਸਾ ਲਗਾਉਣ ਦੇ ਬਾਵਜੂਦ ਕੱਲ੍ਹ ਨੂੰ ਨੁਕਸਾਨ ਹੋਏਗਾ। ਉਹ ਕਹਿੰਦੇ ਨਹੀਂ, ਪਰ ਮੈਂ ਇੱਕ ਚੀਜ਼ ਦੇਖੀ ਕਿ ਮੈਂ ਕੁਆਲਿਟੀ ਰੱਖੀ ਹੈ, ਮੈਂ ਕੋਈ ਉਹ ਨਹੀਂ ਰੱਖਿਆ ਹੈਗਾ ਕਿ ਮਤਲਬ ਕਿ ਆਪਾਂ ਅੱਜ ਜੇ ਵੈਜੀਟੇਬਲਸ ਮਹਿੰਗੀਆਂ ਨੇ ਤਾਂ ਆਪਾਂ ਨਹੀਂ ਪਾਉਣੀਆਂ, ਇਸ ਤਰ੍ਹਾਂ ਦਾ ਕੁਛ ਨਹੀਂ। ਮਸਾਲੇ ਵਾਲਾ ਮੇਰੇ ਕੋਲ ਕੋਈ ਕੰਮ ਨਹੀਂ ਆ, ਮੇਰੇ ਕੋਲ ਸਾਰਾ ਵੈਜੀਟੇਬਲ ਦਾ ਕੰਮ। ਮੈਂ ਜਿੰਨੇ ਵੀ ਮੇਰੇ ਕੋਲ ਗਾਹਕ ਆਉਣ, ਉਹ ਇਹੀ ਗੱਲ ਕਹਿੰਦੇ ਨੇ, ਮੈਡਮ ਅਸੀਂ ਕਦੀ ਤੁਹਾਡਾ ਖਾਣਾ ਖਾ ਕੇ ਬਿਮਾਰ ਨਹੀਂ ਹੋਏ ਅੱਜ ਤੱਕ, ਕਦੇ ਵੀ ਨਹੀਂ। ਟੱਚ ਵੁੱਡ, ਸਾਲ ਤੋਂ ਉੱਪਰ ਹੋਣ ਵਾਲਾ, ਪਰ ਅੱਛਾ ਚੱਲ ਰਿਹਾ ਕੰਮ।
ਅੱਛਾ, ਮੈਂ ਨਾ ਸਭ ਤੋਂ ਪਹਿਲੇ ਦਿਨ ਤੇ ਜਾਣਾ ਚਾਹਾਂਗੀ, ਜਦੋਂ ਤੁਸੀਂ ਪਹਿਲੇ ਦਿਨ ਇੱਥੇ ਆਏ ਸੀਗੇ, ਮਨ ਜਿੱਦਾਂ ਤੁਸੀਂ ਕਹਿ ਰਹੇ ਹੋ ਨਾ ਡਰਿਆ ਹੋਇਆ ਸੀ, ਉਦੋਂ ਕਿੱਦਾਂ ਦਾ ਲੱਗ ਰਿਹਾ ਸੀਗਾ?
ਫਸਟ ਡੇ ਅਸੀਂ ਉੱਥੇ ਨੁੱਕਰ 'ਤੇ ਲਗਾਇਆ ਸੀਗਾ ਖਾਣਾ, ਅਤੇ ਜਿੰਨੇ ਵੀ ਇਹ ਪਿੱਛੇ ਡਰਾਈਵਰ ਭਾਜੀ ਹੁਣੀ ਸਾਰੇ ਹੈਗੇ ਨੇ, ਬਹੁਤ ਅੱਛੇ ਨੇ ਸਾਰੇ ਹੀ। ਇਹਨਾਂ ਨੇ ਫਿਰ ਮੈਨੂੰ ਬਹੁਤ ਸਪੋਰਟ ਕੀਤੀ ਆਉਂਦੇ ਸਾਰ ਹੀ। ਉਹ ਕਹਿੰਦੇ ਅੱਜ ਸਾਰਿਆਂ ਨੂੰ ਖਾਣਾ ਖਵਾਓ ਤੁਸੀਂ, ਦੇਖੀ ਤੁਸੀਂ ਕਿੱਦਾਂ ਦਾ ਖਾਣਾ ਬਣਾਉਂਦੇ। ਬਸ ਉਹ ਤੋਂ ਫਿਰ ਸਟਾਰਟ ਹੋ ਗਿਆ, ਫਿਰ ਮਨ ਨੂੰ ਤਸੱਲੀ ਹੋ ਗਈ ਕਿ ਵਾਕਈ ਜ਼ਿਆਦਾਤਰ ਮੇਰੀ ਮਸ਼ਹੂਰ ਵੈਸੇ ਤਾਂ ਕੜ੍ਹੀ ਹੈ, ਕੜ੍ਹੀ ਬਹੁਤ ਖਾਂਦੇ ਆ। ਕੜ੍ਹੀ ਤੋਂ ਕਸਟਮਰ ਸਾਡੇ ਪੈਕਿੰਗ ਹੀ ਕਰਵਾ ਕਰਵਾ ਕੇ ਕੜ੍ਹੀ ਲੈ ਜਾਂਦੇ ਆ। ਉਹ ਕਹਿੰਦੇ ਅਸੀਂ ਚਾਵਲ ਵੀ ਅੱਛਾ ਬਣਾਉਂਦੇ ਹਾਂ ਇੱਦਾਂ, ਅਤੇ ਕੀ ਕਹਿੰਦੇ ਉਹਨੂੰ ਡਿਸਕਲਰ ਚਾਵਲ ਬਣਾਉਂਦੇ ਹਾਂ, ਬਹੁਤ ਸੋਹਣੇ ਬਣਦੇ ਚਾਵਲ। ਚਾਵਲ ਦੀ ਵੀ ਖੁਸ਼ਬੂ ਬਹੁਤ ਹੈ, ਮੈਨੇ ਕਿ ਕਾਫੀ ਗਾਹਕਾਂ ਨੇ ਬਹੁਤ ਅੱਛਾ ਮਤਲਬ ਕਿ ਰਿਸਪੋਂਸ ਦਿੱਤਾ ਮੈਨੂੰ ਖਾਣੇ ਦਾ।
ਅੱਛਾ, ਮਨ ਦੇ ਵਿੱਚ ਕਦੇ ਡਰ ਵਗੈਰਾ ਨਹੀਂ ਲੱਗਿਆ ਕਿ ਮਤਲਬ ਇਕੱਲੇ ਤੁਸੀਂ ਸੜਕ ਤੇ ਖੜੇ ਹੋਣਾ, ਕਿਉਂਕਿ ਹਸਬੈਂਡ ਤੁਹਾਡੇ ਕੰਮ ਤੇ ਚਲੇ ਜਾਂਦੇ ਨੇ?
ਨਹੀਂ, ਇੱਥੇ ਜਿੱਥੇ ਮੈਂ ਖੜ੍ਹੀ ਹਾਂ ਨਾ, ਇੱਥੇ ਮੇਰੇ ਜਿੰਨੇ ਵੀ ਇੱਥੇ ਸਾਰੇ ਵੀਰ ਜੀ ਹੋਣੀ, ਸਾਰੇ ਭਰਾ ਹੀ ਨੇ ਮੇਰੇ। ਉਹ ਕਹਿੰਦੇ ਕਦੀ ਵੀ ਤੁਹਾਨੂੰ ਕੋਈ ਪ੍ਰੋਬਲਮਸ ਕ੍ਰੀਏਟ ਹੁੰਦੀ ਹੈ ਜਾਂ ਕੁਛ ਵੀ ਇੱਦਾਂ ਦੀ ਪ੍ਰੋਬਲਮਸ ਹੁੰਦੀ, ਸਾਨੂੰ ਬੁਲਾਇਆ ਕਰੋ ਤੁਸੀਂ। ਮਿੰਟ 'ਚ ਪਹਿਲੇ ਸਾਰੇ ਇਕੱਠੇ ਹੋ ਜਾਂਦੇ ਆ। ਇੱਧਰ ਜਿੰਨੇ ਵੀ ਹੈਗੇ ਨੇ ਸਭ ਬਹੁਤ ਅੱਛੇ ਆ।
ਅੱਛਾ, ਮਿਹਨਤ ਕਿੰਨੀ ਕੁ ਤੁਹਾਨੂੰ ਲੱਗਦਾ ਕਿ ਹੈਗੀ ਹੈ?
ਕਦੀ
ਕਿੰਨੇ ਵਜੇ ਤੋਂ ਤੁਸੀਂ ਜਿਹੜਾ ਕੰਮ ਦੀ ਸ਼ੁਰੂਆਤ ਕਰ ਲੈਂਦੇ ਹੋ?
ਮੈਂ ਸਵੇਰੇ 6 o'clock ਉੱਠ ਜਾਂਦੀ ਹਾਂ ਅਤੇ ਮੈਨੂੰ ਇੱਥੇ 3, 3:30 ਵੱਜ ਜਾਂਦੇ ਨੇ। ਖਾਣਾ ਮੇਰਾ 12 ਵਜੇ ਤੱਕ ਤਿਆਰ ਹੋ ਜਾਂਦਾ, 12:30 ਤੱਕ।
ਇਕੱਲੇ ਤਿਆਰ ਕਰਦੇ ਹੋ ਜਾਂ ਨਾਲ ਕੋਈ ਹੈਲਪਰ ਹੈ?
ਨਹੀਂ, ਇੱਕ ਮੇਡ ਮੈਂ ਰੱਖੀ ਹੋਈ ਹੈ, ਮੇਰੇ ਸਿਸਟਰ ਹੀ ਨੇ, ਯਾਨੀ ਕਿ ਫਰੈਂਡ ਹੀ ਨੇ ਮੇਰੇ। ਉਹ ਇਕੱਲੇ ਚਪਾਤੀਸ ਵਗੈਰਾ ਬਣਾਉਂਦੇ ਨੇ, ਬਾਕੀ ਸਬਜ਼ੀਆਂ ਵਗੈਰਾ ਮੈਂ ਆਪ ਬਣਾਉਂਦੀ ਹਾਂ ਸਾਰਾ ਕੁਛ। ਵਾਸ਼, ਬਰਤਨ ਵਗੈਰਾ ਸਭ ਕਲੀਨ ਮੈਂ ਕਰਦੀ।
ਅੱਛਾ, ਫਿਰ ਤੁਸੀਂ ਕਿੰਨੇ ਕੁ ਐਸਟੀਮੇਟ ਰੱਖਦੇ ਹੋ ਕਿ ਇੰਨੇ ਬੰਦਿਆਂ ਦਾ ਖਾਣਾ ਮੈਂ ਬਣਾ ਕੇ ਲਿਜਾਣਾ ਹੈਗਾ?
ਮੈਂ ਐਸਟੀਮੇਟ ਰੱਖਿਆ ਹੋਇਆ ਬਸ ਮੇਰਾ ਇਹ ਵੀ 40-50 ਬੰਦੇ ਦਾ ਖਾਣਾ ਬਣ ਜਾਇਆ ਕਰੇ। ਕਈ ਵਾਰੀ ਖਾਣਾ ਘੱਟ ਜਾਂਦਾ, ਜਿਵੇਂ ਤੁਹਾਡੇ ਦੇਖਿਆ ਕਸਟਮਰ ਮੁੜ ਮੁੜ ਕੇ ਜਾਂਦੇ ਆ, ਅਤੇ ਕਈ ਵਾਰ ਇਸ ਤਰ੍ਹਾਂ ਹੁੰਦਾ ਵੀ ਬਚ ਵੀ ਜਾਂਦਾ ਆ। ਫਿਰ ਉਹ ਖਾਣਾ ਆਪਾਂ ਕੀ ਕਰਦੇ ਹਾਂ, ਜਾਂ ਤਾਂ ਬੱਚਿਆਂ 'ਚ ਵੰਡ ਦਿੰਦੇ ਹਾਂ ਜਾਂ ਫਿਰ ਥੋੜ੍ਹਾ ਜਿਹਾ ਗਲੀ ਗੁਆਂਢ ਨੂੰ ਵੰਡ ਦਿੰਦੇ ਹਾਂ, ਆਪਣਾ ਮੁਕਾ ਦਿੰਦੇ ਹਾਂ। ਪਰ ਇਹ ਫਰੈਸ਼ ਬਣਾਉਂਦੇ ਹਾਂ, ਸਰਦੀਆਂ ਹੋਣ ਚਾਹੇ ਗਰਮੀਆਂ ਹੋਣ, ਸਾਡੇ ਕੋਲ ਖਾਣਾ ਫਰੈਸ਼ ਹੀ ਮਿਲੇਗਾ ਤੁਹਾਨੂੰ। ਹਾਂਜੀ,
ਅੱਛਾ, ਕਦੇ ਐਦਾਂ ਮਨ ਦੇ ਵਿੱਚ ਨਹੀਂ ਆਇਆ ਕਿ ਜੌਬ ਕਰਦੇ ਸੀਗੇ, ਮਹੀਨੇ ਬਾਅਦ ਪੈਸਾ ਆ ਜਾਂਦਾ ਸੀਗਾ, ਉਹ ਸੌਖਾ ਲੱਗਾ ਕਿ ਇਹ ਸੌਖਾ ਲੱਗਦਾ?
ਇਹ ਸੌਖਾ ਆ, ਇਹ ਰੈਗੂਲਰ ਹੈ, ਇਹ ਰੈਗੂਲਰ। ਚਲੋ ਇੱਕ ਅੱਧਾ ਬੰਦਾ ਕਹਿ ਦਿੰਦਾ ਵੀ ਮੈਡਮ ਕੱਲ੍ਹ ਦੇ ਦਾਂਗੇ, ਪਰ ਉਹ ਵੀ ਬਹੁਤ ਅੱਛੇ ਕਸਟਮਰ ਨੇ ਮੇਰੇ। ਮੇਰਾ ਕਸਟਮਰ ਇੱਥੇ ਕੋਈ ਵੀ ਐਸਾ ਨਹੀਂ ਹੈ ਜਿਹੜਾ ਪਰੇਸ਼ਾਨ ਕਰੇ। ਸਾਰੇ ਕਸਟਮਰ ਬਹੁਤ ਅੱਛੇ ਨੇ, ਸਾਰੇ ਗੁੱਡ ਨੇ, ਕੋਈ ਵੀ ਇਸ ਤਰ੍ਹਾਂ ਦਾ ਨਹੀਂ ਹੈ ਮੇਰੇ ਕੋਲ ਕਸਟਮਰ ਇਸ ਟਾਈਮ।
ਅੱਛਾ, ਮੈਂ ਨਾ ਇੱਕ ਚੀਜ਼ ਨੋਟ ਕੀਤੀ, ਜਦੋਂ ਆਪਾਂ ਗੱਲਬਾਤ ਕਰ ਰਹੇ ਸੀਗੇ ਨਾ, ਜਿਹੜੇ ਲੋਕ ਆਉਂਦੇ ਸੀਗੇ, ਇੱਕ ਮਾਂ ਤੇ ਬੱਚੇ ਦਾ ਰਿਲੇਸ਼ਨ ਮੈਂ ਦੇਖ ਰਹੀ ਸੀਗੀ।
ਹਾਂ, ਉਹ ਇੱਦਾਂ ਹੀ ਕਰਦੇ ਆ। ਉਹ ਕਹਿੰਦੇ ਅਸੀਂ ਆਪਣੀ ਮੰਮੀ ਵਾਂਗੂ ਤੁਹਾਨੂੰ ਪਿਆਰ ਕਰਦੇ ਹਾਂ। ਬੱਚੇ ਮੈਨੂੰ ਕਹਿੰਦੇ ਮਾਂ ਵਾਂਗੂ ਕਰਦੇ ਹਾਂ, ਕਿਉਂਕਿ ਕੁਛ ਬੱਚੇ ਇਸ ਤਰ੍ਹਾਂ ਨੇ ਜਿਨ੍ਹਾਂ ਦੀ ਮਦਰ ਵੀ ਨਹੀਂ ਹੈਗੇ।
ਅੱਛਾ।
ਉਹ ਇਹੀ ਕਹਿਣਗੇ ਵੀ ਆਂਟੀ ਤੁਸੀਂ ਸਾਡਾ ਖਾਣਾ ਪੈਕ ਕਰ ਦਿਓ, ਰੋਜ਼ ਕਰ ਦਿਆ ਕਰੋ। ਇੱਕ ਲੜਕਾ ਆਇਆ ਸੀ ਹੁਣੀ, ਉਹ ਕਹਿੰਦਾ ਮੇਰਾ ਪਰਸੋਂ ਦਾ ਖਾਣਾ ਅੱਜ ਹੀ ਬੁੱਕ ਕਰ ਲਓ।
ਅੱਛਾ।
ਇਹ ਪਤਾ ਕੀ, ਇਹ ਟੇਸਟ ਦੇ ਅਕੋਰਡਿੰਗ ਸਾਰਾ ਕੰਮ ਹੁੰਦਾ ਹੈ। ਅਗਰ ਆਪਾਂ ਟੇਸਟ ਅੱਛਾ ਦੇਵਾਂਗੇ ਨਾ, ਕੁਆਲਿਟੀ ਅੱਛੀ ਦੇਵਾਂਗੇ, ਤੇ ਆਪਾਂ ਕੰਮ ਆਪਣੇ ਆਪ ਚੱਲਣਾ ਹੈ। ਜੇ ਆਪਾਂ ਕੰਮ ਹੀ ਡੁਪਲੀਕੇਟ ਕਰਾਂਗੇ ਤਾਂ ਕੰਮ ਨਹੀਂ ਚੱਲਦੇ ਹੁੰਦੇ।
ਅੱਛਾ, ਫਿਊਚਰ ਦੇ ਵਿੱਚ ਤੁਸੀਂ ਕੁਝ ਸੋਚਿਆ ਹੋਇਆ ਹੈ ਇਸ ਨੂੰ ਕਿਤੇ ਹੋਰ ਸੈਟਅਪ ਇਹਨੂੰ ਵੱਡਾ ਕਰਨ ਦਾ ਕਦੇ?
ਸੋਚਿਆ ਤਾਂ ਹੋਇਆ। ਫਿਲਹਾਲ ਮੈਨੂੰ ਸਾਰੇ ਕਹਿੰਦੇ ਨੇ ਵੀ ਤੁਸੀਂ ਆਟੋ ਵਗੈਰਾ ਲੈ ਲਓ, ਵੀ ਆਟੋ ਦੇ ਵਿੱਚ ਇਹ ਹੋ ਜਾਏਗਾ ਵੀ ਇੱਕ ਤਾਂ ਤੁਸੀਂ ਆਪ ਚਲਾ ਕੇ ਲੈ ਆਇਆ ਕਰੋਗੇ, ਇੱਕ ਤੁਸੀਂ ਥੋੜ੍ਹੀ ਆਈਟਮਾਂ ਵਧਾ ਲਓ, ਵੀ ਖਾਣਾ ਵਧਾ ਲਓ। ਤੇ ਮੇਰੇ ਕੋਲ ਇੰਨਾ ਹੋ ਨਹੀਂ ਪਾਉਂਦਾ ਇਕੱਲੀ ਤੋਂ, ਤਾਂ ਫਿਰ ਮੈਂ ਜ਼ਿਆਦਾ ਕੰਮ ਨਹੀਂ ਛੇੜਦੀ। ਮੈਂ ਕਹਿੰਦੀ ਮੈਨੂੰ ਪਰਮਾਤਮਾ ਨੇ ਇਹਦੇ ਵਿੱਚ ਹੀ ਬਹੁਤ ਕੁਛ ਦਿੱਤਾ ਹੋਇਆ।
ਅੱਛਾ, ਬੱਚਿਆਂ ਦੀ ਹੈਲਪ ਕਿੱਦਾਂ ਹੈ? ਕਿਉਂਕਿ ਬੱਚਾ ਵੀ ਤੁਹਾਡਾ ਥੋੜ੍ਹਾ ਕੁ ਵੱਡਾ ਹੈਗਾ।
ਉਹ ਤਾਂ ਪਲੱਸ 2 ਹੋ ਚੁੱਕੀ ਉਹਦੀ ਹੁਣ ਇਸ ਟਾਈਮ, ਪਲੱਸ 2 ਹੋ ਚੁੱਕੀ ਹੈ ਇਸ ਟਾਈਮ। ਹਾਂਜੀ, ਉਹ ਇਸ ਟਾਈਮ ਅਜੇ ਘਰ ਹੈ ਫਿਲਹਾਲ। ਤੇ ਹੈਲਪ ਵਗੈਰਾ ਤਾਂ ਮੇਰੇ ਹਸਬੈਂਡ ਵੀ ਮੇਰੀ ਬਹੁਤ ਕਰਦੇ ਆ, ਇਸ ਤਰ੍ਹਾਂ ਦੀ ਗੱਲ ਨਹੀਂ ਆ। ਤੇ ਬਾਕੀ ਸਭ ਅੱਛੇ ਨੇ, ਗੁੱਡ ਨੇ, ਯਾਨੀ ਕਿ ਜਿੰਨੇ ਵੀ ਮੇਰੇ ਨਾਲ ਜੁੜੇ ਨੇ, ਮੇਰੇ ਲਈ ਤਾਂ ਬਹੁਤ ਅੱਛੇ ਆ, ਚਾਹੇ ਮੇਰੇ ਰਿਲੇਟਿਵਸ ਨੇ, ਚਾਹੇ ਮੇਰੇ ਮਾਂ ਬਾਪ ਨੇ, ਚਾਹੇ ਮੇਰੇ ਹਸਬੈਂਡ ਨੇ, ਚਾਹੇ ਕੋਈ ਵੀ। ਹਾਂ, thank you.
ਤਾਂ ਮੈਂ ਤੁਹਾਡੀ ਮੁਲਾਕਾਤ ਇੱਕ ਲੇਡੀ ਦੇ ਨਾਲ ਕਰਵਾਈ ਜਿਨ੍ਹਾਂ ਦੇ ਵੱਲੋਂ ਆਪਣਾ ਫੂਡ ਸੈਟਅਪ ਜਿਹੜਾ ਲਗਾਇਆ ਹੋਇਆ ਹੈ। ਉਹਨਾਂ ਦੇ ਵੱਲੋਂ ਆਪਣਾ ਇੱਕ ਵੱਖਰੇ ਤਰੀਕੇ ਦਾ ਫੂਡ ਸੈਟਅਪ ਲਗਾਇਆ ਤੇ ਉਹਨਾਂ ਦੇ ਵੱਲੋਂ ਫਿਊਚਰ ਦੇ ਵਿੱਚ ਇਸ ਨੂੰ ਹੋਰ ਵਧਾਉਣ ਦੀ ਜਿਹੜੀ ਹੈ ਗੱਲ ਕਹੀ ਗਈ ਹੈ। ਉਮੀਦ ਕਰਦੇ ਹਾਂ ਕਿ ਇਹਨਾਂ ਦਾ ਸੈਟਅਪ ਹੋਰ ਵਧੇ, ਹੋਰ ਇਹ ਕਮਾਈਆਂ ਦੇ ਵਿੱਚ ਉਹਨਾਂ ਦੀ ਤਰੱਕੀ ਪਵੇ। ਤਾਂ ਫਿਲਹਾਲ ਇਸ ਰਿਪੋਰਟ ਦੇ ਵਿੱਚ ਇੰਨਾ ਹੀ, ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਵੇਖਦੇ ਰਹੋ charcha tv.